ਜੇਕਰ ਤੁਹਾਨੂੰ ਲੇਬਰ ਦੀ ਸ਼ਾਰਟ ਜਾ ਰਹੀ ਹੈ, ਤੁਹਾਨੂੰ ਲੱਗਦਾ ਕਿ ਯਾਰ ਅੱਜ ਕੱਲ ਨਾ ਰੇਹ ਪਾਉਣ ਵਾਸਤੇ ਬੰਦਾ ਤੇ ਆਉਂਦਾ ਤੇ ਨਾ ਸਪਰੇਅ ਕਰਨ ਵਾਸਤੇ ਬੰਦਾ ਤੇ ਆਉਂਦਾ, ਹਨਾ, ਤਾਂ ਜਿਹੜਾ ਬੀਕੇ ਬ੍ਰਦਰਜ਼ ਵਾਲਿਆਂ ਨੇ ਇਹਦਾ ਹੱਲ ਕੱਢਿਆ, ਬਾਈ ਨੇ ਬੂਮ ਸਪਰੇਅਰ ਬਣਾਏ ਆ। ਤੇ ਅੱਜ ਜਿਹੜਾ ਹੈਗਾ ਮਾਨਸਾ ਦੇ, ਖਾਸ ਕਰਕੇ ਸਰਦੂਲਗੜ੍ਹ ਦੇ ਇਲਾਕੇ ਦੇ ਜਿਹੜਾ ਕੁਸਲਾ ਪਿੰਡ ਹੈ ਨਾ ਬਾਈ ਆਪਣਾ, ਠੀਕ ਆ, ਕੁਸਲਾ ਪਿੰਡ ਵਾਲੇ ਲੈ ਕੇ ਜਾ ਰਹੇ ਆ। ਤੇ ਜੇਕਰ ਤੁਸੀਂ ਸਰਦੂਲਗੜ੍ਹ ਦੇ ਇਲਾਕੇ ਦੇ ਵਿੱਚ ਕਿਸੇ ਨੇ ਮੰਨ ਲਓ ਸੌ ਡੇਢ ਸੌ ਕਿੱਲਾ ਸਪਰੇਅ ਕਰਾਉਣੀ ਹੈ, ਕਿਉਂਕਿ ਇੰਨੀ ਦੂਰ ਜਾਣਾ ਹਨਾ, ਤਾਂ ਤਾਂ ਵੀ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਤੇ ਬਾਕੀ ਜਿਹੜਾ ਇਹ ਜਿਹੜਾ ਬੂਮ ਸਪਰੇਅਰ ਹੈ, ਇਹ ਫੋਰ ਬਾਈ ਫੋਰ ਹੈ, ਠੀਕ ਹੈ, ਤੇ ਨਾਲ ਜਿਹੜਾ ਇੱਕ ਦਿਨ ਦੇ ਵਿੱਚ ਦੀ ਕਪੈਸਿਟੀ ਹੈ ਘੱਟੋ ਘੱਟ ਪੰਜਾਹ ਤੋਂ ਸੱਤਰ ਕਿੱਲੇ, ਹਨਾ। ਇੱਕ ਮੰਨ ਲਾ ਜਮਾਂ ਬੰਦਾ ਆਲਸੀ ਆ ਫਿਰ ਹੀ ਪੰਜਾਹ ਕਿੱਲੇ ਸਪਰੇਅ ਕਰ ਸਕਦਾ, ਤੇ ਜੇਕਰ ਮੰਨ ਲਾ ਬੰਦਾ ਥੋੜਾ ਆਪਾਂ ਕਿ ਐਕਟਿਵ ਆ ਤਾਂ ਸੱਤਰ ਪਝੱਤਰ ਕਿੱਲਿਆਂ ਦਾ ਕੋਈ ਮਾਰ ਮਾਰ ਸਕਦਾ। ਮੰਨ ਲਾ ਕਿ ਦੋ ਸੌ ਰੁਪਏ ਕਿੱਲੇ ਨੂੰ ਸਪਰੇਅ ਹੁੰਦੀ ਹੈ, ਤਾਂ ਲਗਭਗ ਤੁਸੀਂ ਦਿਨ ਦਾ ਘੱਟੋ ਘੱਟ ਦਸ ਹਜ਼ਾਰ ਤੋਂ ਪੰਦਰਾਂ ਹਜ਼ਾਰ ਰੁਪਏ ਕਮਾ ਸਕਦੇ ਹੋ ਜੇ ਇਸ ਬੂਮ ਸਪਰੇਅ ਨੂੰ ਤੁਸੀਂ ਲੈ ਕੇ ਬਾਈ, ਠੀਕ ਹੈ। ਇਹਨੂੰ ਰੁਜ਼ਗਾਰ ਦੇ ਤੌਰ ਤੇ ਵੀ ਵਰਤ ਸਕਦੇ ਹੋ। ਤੇ ਜਿਹੜੇ ਮੇਰੇ ਐਮਪੀ ਵਾਲੇ ਭਰਾ ਜਾਂ ਆਪਾਂ ਕਿ